ਤੇ ਜਿਹੜਾ ਨੋਵੋ ਖੜਾ ਸੱਤ ਸੌ ਪਚਵੰਜਾ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਬਿਨਾਂ ਸੀ ਆਰ ਡੀ, ਨੌ
ਬਿਨਾਂ ਸੀਆਰਡੀ ਵਾਲਾ, ਸਾਰਿਆਂ ਨੂੰ ਵੱਡੀ ਗੱਲ।
ਹਾਂ, ਪਚੱਤਰ ਐਚ ਪੀ ਜਾਂ ਟਰੈਕਟਰ, ਇਕੱਲੇ ਰਿੰਬਾਂ ਤੇ ਟੈਚਿੰਗ ਆ, ਬਾਕੀ ਰੇ ਇਹਨਾਂ ਦਾ।
ਅੱਛਾ, ਇਕੱਲੇ ਰਿੰਬਾਂ ਤੇ ਟੈਚਿੰਗ ਆ, ਬਾਕੀ ਸਾਰਾ ਓਰੀਜਨਲ ਆ। ਚੱਲਿਆ ਕਿੰਨਾ ਕੁ ਹੋਊਗਾ ਇਹ?
ਚੱਲਿਆ ਦੋ ਹਜ਼ਾਰ ਤੋਂ ਘੱਟ ਆ, ਪੰਦਰਾਂ ਸਤਾਰਾਂ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਹੋਊਗਾ।
ਠੀਕ
ਮੂਹਰਲੇ ਟਾਇਰ ਨਾਲ ਦੇ ਨੇ, ਸੱਠ ਪੈਸੇ, ਮਗਰਲੇ ਨਵੇਂ ਪਾਏ ਨੇ।
ਮਗਰਲੇ ਨਵੇਂ ਪਏ ਨੇ। ਇਹ ਮਾਰਕ ਹਜੇ ਐਮ ਆਰ ਐਫ ਜੀ ਹੁੰਦੀ ਦਿਸੀ ਜਾਂਦਾ ਹੈਗਾ। ਰੇਟ ਇਹਦਾ?
ਫੁੱਲ ਘੈਂਟ ਟਰੈਕਟਰ ਆ ਯਾਰ ਇਹ, ਮੌਕੇ ਦੀ ਦੱਸਦਾ।
ਇਹਦਾ ਮੌਕੇ ਦੀ ਦੱਸੇਗਾ ਤੇ ਉਹਦੀ ਟੈਂਕੀ ਭਰਾ ਦੀ ਫਿਰ। ਤੇ ਜਿਹੜਾ ਖੜਾ ਸੱਠ ਪਚਵੰਜਾ?
ਇਹ ਟੀ ਟਵੰਟੀ ਆ, ਝੋਟਾ ਗੇਅਰ ਵਾਲਾ ਕਹਿੰਦੇ ਨੇ ਇਹਨੂੰ।
ਝੋਟੇ ਗੇਅਰ ਵਾਲਾ। ਮੂਰਲੇ ਟਾਇਰ?
ਉਹ ਐ ਬਾਹਲੀ ਨੌਲੇਜ ਨਹੀਂ ਹੈਗੀ ਟਰੈਕਟਰਾਂ ਬਾਰੇ, ਆਪਾਂ ਤਾਂ ਊਂ ਬਸ ਦੂਏ ਲੋਟ ਵਪਾਰ ਆ ਆਪਣਾ।
ਅੱਛਾ, ਵਪਾਰ ਆ।
ਕਿਉਂ ਬੱਤੀ ਓਏ?
ਮੂਰਲੇ ਟਾਇਰ ਨਾਲ ਦੇ ਆ?
ਹਾਂ, ਮੂਰਲੇ ਨਾਲ ਦੇ ਨੇ, ਮਗਰਲੇ ਪੈਂਹਠ ਸੱਤਰ ਪੈਸੇ ਦੁਬਾਰੇ ਰੇੜੀ
ਆ ਮਾਰਕਾ ਵੀ ਹਜੇ ਉਵੇਂ ਹੈਗਾ ਹੈਗਾ ਹਨਾ। ਮਗਰਲੇ ਸੱਤਰ ਪੈਸੇ, ਕਨੋਪੀ ਲੱਗੀ ਹੋਈ ਆ।
ਫੁੱਲ ਘੈਂਟ ਟਰੈਕਟਰ ਆ ਯਾਰ, ਫੁੱਲ ਐਨ ਨਵਾਂ, ਫੁੱਲ ਨਵਾਂ ਟਰੈਕਟਰ ਆ ਇਹ।
ਫੁੱਲ ਨਵਾਂ।
ਸਾਰਾ ਇਹਨਾਂ ਦਾ ਆਪਣੀ ਜ਼ਿੰਮੇਵਾਰੀ ਹੈ ਜੀ।
ਸਾਰਾ ਓਰੀਜਨਲ ਆ ਹੈ।
ਪੰਜਾਬ ਨੰਬਰ ਆ ਤੇ ਕੋਈ ਕਮੀ ਪੇਸ਼ੀ ਨਹੀਂ, ਫੁੱਲ ਓਰੀਜਨਲ ਟਰੈਕਟਰ ਆ ਸੀ।
ਬਾਈ ਆ ਪੱਠੀ ਚੈੱਕ ਕਰਾਇਓ ਤੇ
ਰਿੰਬ ਰੁੰਬ ਮਗਰਾੜ ਦਿਖਾ ਜਮੀ ਪੱਠੀ ਐਨ ਸਿਰਾ ਗੱਲਬਾਤ
ਆ। ਮਗਰਾਟ ਵੀ ਚੈੱਕ ਕਰਾ ਦਿਓ, ਵੇਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈਗਾ। ਇਹ ਥ੍ਰੀ ਸਪੀਡ ਵਾਲਾ ਹੈ?
ਹਾਂ, ਝੋਟਾ ਗੇਅਰ ਵਾਲਾ ਕਹਿੰਦੇ ਇਹਨੂੰ।
ਹਾਂ, ਆ ਮਗਰਾਟ ਚੈੱਕ ਕਰਾਇਓ ਬਾਈ ਉੱਪਰੋਂ।
ਫੁੱਲ ਨਵਾਂ ਟਰੈਕਟਰ ਆ ਜੀ।
ਫੁੱਲ ਨਵਾਂ। ਰੇਟ?
ਰੇਟ ਇਹਦਾ ਬਸ ਸਵਾ ਪੰਜ ਦਾ ਦੇਵਾਂਗੇ, ਉਹ ਸਾਢੇ ਪੰਜ ਮੰਗਦੇ ਆ।
ਅੱਛਾ, ਆਪ ਹੀ ਕਰਤਾ ਪੱਚੀ ਹਜ਼ਾਰ, ਥੋੜਾ ਬਹੁਤ ਹੋਰ ਹੋ ਜੂ ਕਿ ਮੌਕੇ ਤੇ?
ਕੋਈ ਕਰਦਾ ਪ੍ਰੇਮ ਸਤਿਕਾਰ ਬਾਹਲਾ ਤਾਂ ਫਿਰ ਧੱਕਾ ਹੋ ਜਾਊਗਾ।